ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਣੇ ਸੂਟ ਰੈਡੀ ਹੋਏ ਨੇ ਅੱਜ Party wear, ਤੇ ਬਹੁਤ ਭੈਣਾਂ ਦੀ ਫਰਮਾਇਸ਼ ਹੈਗੀ ਆ ਕਿ ਜਲਦੀ ਜਲਦੀ ਵੀਡੀਓ ਲੈ ਕੇ ਆਓ ਸੋਹਣੇ ਸੋਹਣੇ ਸੂਟਾਂ ਦੀ, ਵੀ ਫੰਕਸ਼ਨ ਚੱਲ ਰਹੇ ਨੇ, ਵੀ ਪਾਓ ਵੀਡੀਓ, ਅਸੀਂ ਦੇਖਣੇ ਆ ਸੂਟ। ਤੇ ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051, ਤੇ ਪਟਿਆਲੇ ਤੋਂ ਹੈਗੀ ਆ ਮੈਂ। ਆ ਦੇਖੋ, ਆਹ ਸੂਟ ਬਹੁਤ ਪਿਆਰਾ, ਬਹੁਤ ਸੋਹਣਾ, ਟੋਟਲੀ ਹੈਂਡ ਵਰਕ ਨਾਲ ਬਣਿਆ। ਇਹ ਜਾਰਜੱਟ ਦੇ ਉੱਪਰ ਬਣਿਆ ਹੋਇਆ। ਤੁਸੀਂ ਚਾਹੋ ਤਾਂ ਪਿਓਰ ਕਰੇਪ ਤੇ ਜਾਂ ਕਿਸੇ ਵੀ ਹੋਰ ਉਹਦੇ ਤੇ ਬਣਵਾ ਸਕਦੇ ਹੋ। ਆ ਖੋਲਿਓ ਸ਼ਰਟ ਦਾ ਵੀ, ਬੈਕ ਸਾਈਡ ਕਰਿਓ ਸ਼ਰਟ ਦੀ। ਆ ਦੇਖੋ, ਇਹ ਫਰੰਟ ਹੈਗਾ ਤੇ ਆ ਇਹਦੀ ਬੈਕ ਸਾਈਡ ਆ। ਯੋਕ ਲਗਾ ਕੇ ਉੱਪਰ ਇਹ ਸ਼ੇਪ ਦੇ ਕੇ ਇਹਦੇ ਤੇ ਵਰਕ ਕੀਤਾ ਹੋਇਆ। ਬਹੁਤ ਪਿਆਰਾ ਕੰਮ ਆ। ਦੇਖੋ, ਨੇੜੇ ਤੋਂ ਵੀ ਤੁਸੀਂ ਦੇਖ ਸਕਦੇ ਹੋ ਕੰਮ ਨੂੰ। ਤੇ ਕਈ ਵਾਰੀ ਕੋਈ ਕਾਪੀ ਕਰ ਲੈਂਦੇ ਆ, ਪਰ ਕੰਮ ਦੇ ਵਿੱਚ ਕਾਫੀ ਜ਼ਿਆਦਾ ਡਿਫਰੈਂਸ ਹੁੰਦਾ ਹੈ ਨਾ। ਤੇ ਆ ਦੇਖੋ, ਨੀਚੇ ਸ਼ਿਮਰ ਦੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਆਹ ਕਲੀਆਂ ਵਾਲਾ ਸ਼ਰਾਰਾ ਚੱਕਿਓ ਵੀ ਮਾੜਾ ਜਿਹਾ। ਆ ਦੇਖੋ, ਕਲੀਆਂ ਵਾਲਾ ਸ਼ਰਾਰਾ, ਫਰੰਟ ਦਿਖਾਇਓ, ਫਰੰਟ। ਹਾਂ, ਆ ਦੇਖੋ, ਲਓ ਜੀ, ਉੱਪਰ ਪਲੇਟਸ ਪਾ ਕੇ ਕਲੀਆਂ ਵਾਲਾ ਐਨ ਲਹਿੰਗੇ ਦੀ ਤਰ੍ਹਾਂ ਪੂਰਾ ਹੈਵੀ ਸ਼ਰਾਰਾ। ਤੇ ਆ ਇਹਦਾ ਫਿਰੋਜ਼ੀ ਕਲਰ ਦਾ ਦੁਪੱਟਾ ਹੈਗਾ। ਤੇ ਆ ਦੇਖੋ, ਆ ਕੰਮ ਹੋਇਆ ਹੋਇਆ ਫੋਰ ਸਾਈਡ, ਤੇ ਆ ਵਿੱਚ ਸਾਰੇ ਕੰਮ ਹੋਇਆ ਹੋਇਆ ਤਿੱਲੇ ਦਾ, ਪਰਲਸ ਦਾ, ਸਾਰਾ। ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ ਇਹ। ਜੇ ਤੁਸੀਂ ਕਿਸੇ ਨੇ ਬਣਵਾਉਣਾ ਹੋਇਆ ਤਾਂ ਬਣਵਾ ਸਕਦੇ ਹੋ। ਲਓ ਜੀ, ਦੇਖੋ, ਇੱਕ ਆਹ ਸੂਟ ਬਣਿਆ। ਇਹਦੇ ਘੇਰੇ ਦੇ ਫੋਰ ਸਾਈਡ ਵਰਕ ਹੈਗਾ, ਹੈਂਡ ਵਰਕ, ਤੇ ਇਹ ਪ੍ਰਿੰਟਡ ਦੇ ਉੱਪਰ ਰੈਡੀ ਕਰਾਇਆ। ਭੈਣ ਨੇ ਇੱਕ ਨੇ ਪਿਕ ਭੇਜੀ ਸੀਗੀ ਤੇ ਉਹਦੇ ਅਕੋਰਡਿੰਗ ਆਪਾਂ ਨੇ ਰੈਡੀ ਕਰਾਇਆ, ਤੇ ਵਿੱਚੋਂ ਵੀ ਆ ਸਾਰੇ ਹਾਈਲਾਈਟ ਕਰਿਆ ਇਹ ਹੈਂਡ ਵਰਕ ਨਾਲ। ਆ ਗਲੇ ਦਾ ਵਰਕ ਹੈਗਾ, ਆ ਬਾਜੂ ਵਰਕ ਹੈਗਾ, ਤੇ ਆ ਇਹਦੀ ਬੈਕ ਹੈਗੀ ਆ। ਆ ਦੇਖੋ, ਬੈਕ ਤੇ ਵੀ ਪੂਰਾ ਘੇਰਾ, ਚਾਕ ਸਾਰਾ ਆਲ ਕਰਿਆ ਹੋਇਆ। ਤੇ ਇਹਦੇ ਨਾਲ ਆ ਜਾਰਜੱਟ ਦਾ ਕਲੀਆਂ ਵਾਲਾ ਸ਼ਰਾਰਾ ਰੈਡੀ ਕੀਤਾ।
ਤੇ ਨੀਚੇ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਹੋਇਆ ਹੈ। ਇਹ ਵੀ ਜਾਰਜਟ ਹੈਗਾ ਸਟੱਫ। ਤੇ ਨਾਲ ਇਹਦੇ ਆ ਜਾਰਜਟ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਆਪਾਂ ਨੇ ਕਿਰਨ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਆਹ ਦੇਖੋ, ਬਹੁਤ ਪਿਆਰਾ, ਬਹੁਤ ਸੋਹਣਾ ਲੱਗ ਰਿਹਾ ਇਹ ਸੂਟ। ਤੇ ਸੇਮ ਹੋ ਸਕਦਾ ਨਾ ਮਿਲੇ ਕਲਰ ਵਗੈਰਾ ਤੇ ਪ੍ਰਿੰਟ, ਹਨਾ। ਇਹੀ ਮੈਂ ਬੜਾ ਔਖਾ ਲੱਭਿਆ ਸੀਗਾ। ਤੇ ਹੋਰ ਨੂੰ ਆਪਾਂ ਡਿਫਰੈਂਟ ਇਦਾਂ ਰੈਡੀ ਕਰ ਸਕਦੇ ਆ। ਲਓ ਜੀ, ਆਹ ਦੇਖੋ, ਆਹ ਸੂਟ ਰੈਡੀ ਹੋਇਆ। ਇਹ ਆਫ ਵਾਈਟ ਕਰੀਮ ਜਿਹਾ ਕਲਰ ਹੈਗਾ ਆ। ਇਹਦੇ ਘੇਰੇ ਦੇ ਉੱਤੇ ਵਰਕ ਹੈ ਤੇ ਨੀਚੇ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਆ ਵਿੱਚ ਵੀ ਕੰਮ ਹੋਇਆ ਹੋਇਆ ਸਾਰੇ। ਆ ਦੇਖੋ, ਆ ਬਾਜੂ ਵਰਕ। ਤੇ ਤੁਸੀਂ ਚਾਹੋ ਹੋਰ ਕਿਸੇ ਕਲਰ ਤੇ ਵੀ ਇਹ ਵਾਲਾ ਵਰਕ ਕਰਵਾ ਸਕਦੇ ਹੋ। ਆ ਲਟਕਣ ਲਗਾਏ ਨੇ ਆਪਾਂ ਨੇ, ਲਟਕਣ ਵੀ ਬੜੇ ਪਿਆਰੇ ਨੇ। ਤੁਸੀਂ ਚਾਹੋ ਤਾਂ ਹੋਰ ਕਿਸੇ ਤੇ ਵੀ ਕਰਵਾ ਸਕਦੇ ਹੋ, ਹਨਾ। ਤੇ ਉਹ ਇਹਦੇ ਨਾਲ ਲਹਿੰਗਾ ਬਣਿਆ, ਚੁੰਟਾਂ ਵਾਲਾ ਲਹਿੰਗਾ। ਆ ਦੇਖੋ, ਬਹੁਤ ਹੈਵੀ ਹੈ। ਬੀਬੀ, ਇਹਨੂੰ ਚੱਕ ਕੇ ਦਿਖਾਇਓ ਮਾੜਾ ਜਿਹਾ। ਹਾਂ, ਇਹਦੇ ਉੱਤੇ ਨੂੰ ਸਿੱਟ ਦਿਓ, ਇੱਧਰ ਨੂੰ ਪਾ ਦਿਓ। ਹਾਂ, ਆ ਦੇਖੋ, ਲਓ ਜੀ, ਇਹ ਬਹੁਤ ਭਾਰਾ ਬਣਿਆ ਹੋਇਆ ਲਹਿੰਗਾ ਤੇ ਸੋਹਣਾ ਵੀ ਬਹੁਤ ਆ, ਬਹੁਤ ਪਿਆਰਾ। ਚੱਕਿਆ ਨਹੀਂ ਜਾਂਦਾ ਬੀਬੀ ਉਹਨਾਂ ਤੋਂ। ਇਹ ਚੁੰਟਾਂ ਵਾਲਾ ਬਣਿਆ ਲਹਿੰਗਾ। ਹਾਂ, ਤੇ ਨੀਚੇ ਆਪਾਂ ਨੇ ਸਾਰੇ ਸ਼ਿਮਰ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਕਿਸੇ ਵੀ ਕਲਰ ਤੇ ਤੁਸੀਂ ਲਗਵਾ ਸਕਦੇ ਹੋ, ਉਸ ਹਿਸਾਬ ਨਾਲ ਇਹ ਕਲਰ ਕੰਬੀਨੇਸ਼ਨ ਹੋ ਜਾਣਗੇ। ਦੇਖੋ ਨੇੜੇ ਤੋਂ ਕੰਮ। ਤੇ ਕੰਮ ਦੇ ਵਿੱਚ ਤੁਹਾਨੂੰ ਕੋਈ ਵੀ ਸ਼ਿਕਾਇਤ ਨਹੀਂ ਮਿਲੇਗੀ, ਪਰ ਆਪਣਾ ਮੇਜ਼ਰਮੈਂਟ ਸਹੀ ਭੇਜਿਆ ਕਰੋ। ਸਾਰਾ ਸੂਟ ਮੇਜ਼ਰਮੈਂਟ ਤੇ ਹੀ ਡਿਪੈਂਡ ਕਰਦਾ। ਲਓ ਜੀ, ਆਹ ਦੇਖੋ, ਆ ਇਹਦਾ ਦੁਪੱਟਾ ਔਰਗੈਂਜ਼ਾ ਦਾ, four side full heavy work ਹੋਇਆ ਹੋਇਆ। ਆ ਦੇਖੋ, ਫੋਰ ਸਾਈਡ ਫੁੱਲ ਹੈਵੀ ਕੰਮ ਹੋਇਆ ਹੋਇਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ। ਲਓ ਜੀ। ਲਓ ਜੀ, ਆ ਦੇਖੋ, ਆ ਸੀ ਗ੍ਰੀਨ ਜਿਹੇ ਕਲਰ ਦੇ ਉੱਪਰ ਸੂਟ ਰੈਡੀ ਹੋਇਆ ਆਪਣਾ ਤੇ ਬਹੁਤ ਜ਼ਿਆਦਾ ਸੋਹਣਾ ਬਣਿਆ। ਆ ਸਾਰੇ ਹੈਂਡ ਵਰਕ ਹੋਇਆ ਹੋਇਆ, ਆ ਸਾਰਾ ਹੱਥ ਦਾ ਕੰਮ ਆ ਬੀਬੀ। ਆ ਦੇਖੋ, ਲਓ ਜੀ, ਆ ਗਲੇ ਦੇ ਉੱਪਰ ਵਰਕ, ਆ ਬਾਜੂ ਦੇ ਉੱਪਰ ਵਰਕ ਤੇ ਨੀਚੇ ਆਪਾਂ ਨੇ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੁਸੀਂ ਚਾਹੋ ਤਾਂ ਜਿੱਦਾਂ ਦੇ ਫਲਾਰ ਨੇ ਉਹਨਾਂ ਦੀ ਵੀ ਫਿਨਿਸ਼ਿੰਗ ਕਰਵਾ ਸਕਦੇ ਹੋ, ਇਹ ਲਿਖਾਉਣਾ ਪਏਗਾ ਆਰਡਰ ਦੇ ਵਿੱਚ। ਤੇ ਆ ਇਹਦੇ ਨਾਲ ਕਲੀਆਂ ਵਾਲਾ ਸ਼ਰਾਰਾ ਤੇ ਸ਼ਰਾਰੇ ਦੇ ਨੀਚੇ ਆਪਾਂ ਨੇ ਗੋਟੇ ਦੀ ਧਾਰੀਆਂ ਨਾਲ ਡਿਜ਼ਾਈਨਿੰਗ ਕੀਤੀ ਆ। ਆ ਦੇਖੋ, ਕਲੀਆਂ ਵਾਲਾ ਇਹ।
ਇਹ ਜਾਰਜਟ ਦੇ ਉੱਪਰ ਰੈਡੀ ਹੋਇਆ ਹੋਇਆ। ਤੁਸੀਂ ਚਾਹੋ ਤਾਂ ਡਿਫਰੈਂਟ ਸਟੱਫ ਤੇ ਵੀ ਕਰਾ ਸਕਦੇ ਹੋ, ਕਰੇਪ ਵਗੈਰਾ ਤੇ ਵੀ ਕਰਵਾ ਸਕਦੇ ਹੋ। ਤੇ ਆ ਇਹਦਾ ਦੁਪੱਟਾ, ਮਾੜਾ ਜਿਹਾ ਦੁਪੱਟਾ ਖੋਲ੍ਹ ਕੇ ਦਿਖਾਇਓ ਵੀ। ਆ ਦੁਪੱਟਾ, ਦੁਪੱਟੇ ਦੀ ਫਿਨਿਸ਼ਿੰਗ ਦੇਖੋ, ਜਾਰਜਟ ਦਾ ਹੀ ਦੁਪੱਟਾ। ਆ ਦੇਖੋ, ਇਹ ਨੀਚੇ ਆਏਗਾ ਚੀਜ਼। ਆ ਦੇਖੋ, ਆ ਗੋਟੇ ਦੀਆਂ ਧਾਰੀਆਂ ਪਾ ਪਾ ਕੇ ਇਹਨੂੰ ਆਪਾਂ ਨੇ ਹੱਥ ਨਾਲ ਰੈਡੀ ਕੀਤਾ ਸਾਰਾ। ਤੇ ਇਸ ਤਰ੍ਹਾਂ ਆਏਗਾ ਇਹ ਦੁਪੱਟਾ। ਇੱਧਰ ਫਿਨਿਸ਼ਿੰਗ ਦਿਸੇਗੀ ਤੇ ਉਹ ਨੀਚੇ ਵਾਲੀ ਸਾਈਡ ਦਿਸੇਗਾ। ਜਾਰਜਟ ਦਾ ਹੀ ਇਹ ਦੁਪੱਟਾ ਹੈਗਾ। ਤੁਸੀਂ ਚਾਹੋ ਤਾਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਲਓ ਜੀ, ਆਹ ਸੂਟ ਰੈਡੀ ਹੋਇਆ ਕਰੇਪ ਦੇ ਉੱਪਰ। ਆ ਦੇਖੋ, ਆਹ ਕੰਮ ਹੋਇਆ ਹੋਇਆ ਤੇ ਆਹ ਡਿਜ਼ਾਈਨਿੰਗ ਹੋਈ ਹੋਈ ਆ ਇਹਦੀ। ਕਰੇਪ ਦੇ ਉੱਪਰ ਹੋਇਆ ਹੋਇਆ ਰੈਡੀ। ਆ ਦੇਖੋ ਇੱਧਰ, ਤੇ ਆ ਬਾਜੂ ਵਰਕ ਹੈਗਾ ਤੇ ਨੀਚੇ ਆਪਾਂ ਨੇ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਆ ਸ਼ਰਟ ਹੈਗੀ ਆ ਐਂਡ ਆ ਦੁਪੱਟਾ, ਨਾ ਸੌਰੀ, ਸਲਵਾਰ। ਆ ਦੇਖੋ, ਆ ਸਲਵਾਰ ਤੇ ਕੰਮ ਹੋਇਆ ਹੋਇਆ ਤੇ ਵਿੱਚ ਹਲਕੀ ਹਲਕੀ ਬੂਟੀ ਵੀ ਪਾਈ ਹੋਈ ਆ। ਆ ਦੇਖੋ, ਸਲਵਾਰ ਦਾ ਕੰਮ ਐਨ ਪ੍ਰੋਪਰ ਸਿਉਣ ਤੱਕ ਜਾਣਾ ਚਾਹੀਦਾ, ਉੱਥੋਂ ਹੀ ਵਧੀਆ ਲੱਗਦਾ। ਪੂਰਾ ਸਿਉਣ ਤੱਕ ਹੋਇਆ ਹੋਇਆ, ਸੀਣ ਤੱਕ। ਆ ਸਲਵਾਰ ਆ। ਲਓ ਜੀ, ਆ ਇਹਦਾ ਦੁਪੱਟਾ ਹੈਗਾ, ਹੌਟ ਪਿੰਕ ਹੈਗਾ ਕੰਟਰਾਸਟ। ਇਹਦੇ ਵਿੱਚ ਨਾ ਆਪਾਂ ਨੇ ਰੇਸ਼ਮ ਐਡ ਕੀਤਾ ਹੋਇਆ ਇਸ ਕਲਰ ਦਾ। ਭੈਣ ਨੇ ਕਿਹਾ ਸੀ ਵੀ ਰੇਸ਼ਮ ਐਡ ਕਰ ਦਿਓ। ਲਓ ਜੀ, ਆਹ ਸਾਈਡਾਂ ਤੇ ਆਪਾਂ ਨੇ ਡਬਲ ਫਿਨਿਸ਼ਿੰਗ ਦਿੱਤੀ ਆ, ਇੱਕ ਤਾਂ ਟਿਸ਼ੂ ਦੀ ਦਿੱਤੀ ਆ ਐਂਡ ਲੇਸ ਦੀ ਦਿੱਤੀ ਆ, ਤਾਂ ਕਿ ਹੋਰ ਥੋੜਾ ਜਿਹਾ ਹੈਵੀ ਲੁੱਕ ਦੇ ਵਿੱਚ ਲੱਗੇ। ਤੇ ਵਿੱਚ ਆਪਾਂ ਨੇ ਆ ਵਰਕ ਦੇ ਹਲਕੀ ਹਲਕੀ ਬੂਟੀ ਪਵਾਈ ਹੋਈ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ ਜੀ। ਲਓ ਜੀ, ਆਪਾਂ ਨੇ ਆਹ ਡਰੈਸ ਰੈਡੀ ਕੀਤੀ ਆ। ਆ ਦੇਖੋ, ਬਾਜੂ ਆਪਾਂ ਨੇ ਬਰੋਕਟ ਦੀ ਲਾਈ ਆ। ਇਹ ਪਿਓਰ ਬਰੋਕਟ ਦੇ ਉੱਪਰ ਰੈਡੀ ਕਰਿਆ। ਸਲੀਵਸ ਇਹਦੀਆਂ ਨੇਗੀਆਂ। ਆ ਦੇਖੋ, ਨੈਕ ਇਹਦਾ ਸ਼ੋਲਡਰ ਨੈਕ ਬਣਾਇਆ ਹੋਇਆ ਤੇ ਤੁਸੀਂ ਚਾਹੋ ਤਾਂ ਦੂਜਾ ਵੀ ਬਣਵਾ ਸਕਦੇ ਹੋ। ਇਹ ਪੈਡਸ ਵੀ ਵਿੱਚ ਐਡ ਕਰੇ ਨੇਗੇ ਤੇ ਨੀਚੇ ਆਪਾਂ ਨੇ ਸ਼ਿਮਰ ਦੀ ਫਿਨਿਸ਼ਿੰਗ ਦਿੱਤੀ ਆ ਤੇ ਬੈਕ ਇਸ ਤਰ੍ਹਾਂ ਦਿਸ ਰਹੀ ਆ। ਆ ਦੇਖੋ, ਤੇ ਆ ਇਹਦੇ ਨਾਲ ਲਹਿੰਗਾ ਬਣਾਇਆ, ਇਹ ਵੀ ਪਿਓਰ ਬਰੋਕਟ ਦਾ ਹੈਗਾ ਤੇ ਬਹੁਤ ਸੋਹਣਾ। ਆ ਸਾਈਡ ਤੇ ਲਟਕਣ ਲਗਾਏ ਨੇ। ਉਰਾਂ ਸਿੱਟੋ ਬੀਬੀ ਲਟਕਣ ਥੋੜੇ। ਆ ਦੇਖੋ, ਆ ਲਟਕਣ ਲਗਾਏ ਨੇ। ਜੇ ਤੁਸੀਂ ਚਾਹੁੰਦੇ ਹੋ ਤਾਂ ਸੇਮ ਕਲਰ ਹੋ ਸਕਦਾ ਬਰੋਕਟ ਦਾ ਨਾ ਮਿਲੇ, ਪਰ ਇਦਾਂ ਡਰੈਸ ਰੈਡੀ ਕਰ ਦਾਂਗੇ ਆਪਾਂ। ਲਓ ਜੀ, ਇੱਕ ਆਹ ਸੂਟ ਰੈਡੀ ਹੋਇਆ। ਇਹ ਕਰੇਪ ਦੀ ਸ਼ਰਟ ਹੈਗੀ ਆ ਤੇ ਇੱਥੇ ਆਪਾਂ ਨੇ ਗੋਟੇ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਆ। ਆ ਦੇਖੋ, ਤੇ ਆਹ ਲਟਕਣ ਲਗਾਏ ਆ ਇਹਦੇ। ਇਹਨੂੰ ਪਲੇਨ ਹੀ ਰੱਖਿਆ ਆਪਾਂ ਨੇ ਸਾਰੇ ਸੂਟ ਨੂੰ, ਕਿਉਂਕਿ ਇਹਦਾ ਦੁਪੱਟਾ ਬਹੁਤ ਹੀ ਜ਼ਿਆਦਾ ਹੈਵੀ ਹੈਗਾ। ਤੇ ਆਹ ਪੱਟਾਂ ਤੇ ਵਲਾਂ ਵਾਲਾ ਗਰਾਰਾ ਬਣਿਆ ਤੇ ਇਹ ਵੀ ਕਾਫੀ ਹੈਵੀ ਹੈਗਾ। ਨੀਚੇ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਬੀਬੀ, ਚੱਕ ਕੇ ਦਿਖਾਇਓ ਮਾੜਾ ਜਿਹਾ।
ਆਹ ਦੇਖੋ, ਲਓ ਜੀ, ਤੇ ਇਹ ਵੀਅਰ ਕੀਤਾ ਹੋਇਆ ਬਹੁਤ ਪਿਆਰਾ ਲੱਗੇਗਾ। ਤੇ ਇਹਦਾ ਆਹ ਦੁਪੱਟਾ ਹੋ ਗਿਆ। ਆਹ ਦੇ, ਇਹ ਦੁਪੱਟਾ ਨਾ ਜਿਹੜਾ, ਇਹ ਸਾਰਾ ਹੱਥ ਦਾ ਕੰਮ ਹੋਇਆ ਹੋਇਆ, ਬਹੁਤ ਬਰੀਕੀ ਕੰਮ ਆ ਜੀ ਇਹ। ਤੇ ਸਭ ਤੋਂ ਜ਼ਿਆਦਾ ਦੁਪੱਟੇ ਦਾ ਹੀ ਮੁੱਲ ਹੈ ਇਹਦੇ ਵਿੱਚ। ਇਹ ਫੁਲਕਾਰੀ ਦੀ ਤਰ੍ਹਾਂ ਐਨ ਗੁੰਦਵਾਂ ਕੰਮ ਆ, ਦੇਖੋ ਤੁਸੀਂ ਨੇੜੇ ਤੇ ਦੇਖੋ, ਇਹ ਸਾਰਾ ਹੱਥ ਦਾ ਕੰਮ ਹੈਗਾ। ਤੇ ਮੈਰੂਨ ਸ਼ੇਡ ਦਾ ਇਹਦੇ ਨਾਲ ਕੰਟਰਾਸਟ ਕਰਕੇ ਆਪਾਂ ਦੁਪੱਟਾ ਰੈਡੀ ਕੀਤਾ। ਤੁਸੀਂ ਚਾਹੋ ਤਾਂ ਹੋਰ ਕੰਟਰਾਸਟ ਵੀ ਕਰ ਸਕਦੇ ਹੋ। ਜੇ ਪਲੇਨ ਸੂਟ ਰੱਖ ਕੇ ਇਹਦੇ ਨਾਲ ਇਦਾਂ ਦੁਪੱਟਾ ਰੈਡੀ ਕਰਾਉਣਾ, ਉਹ ਵੀ ਹੋ ਜਾਏਗਾ। ਤੇ ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। WhatsApp number ਤੁਹਾਨੂੰ ਆਪਾਂ ਨੇ ਦੱਸ ਹੀ ਦਿੱਤਾ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।